ਕਮੇਟੀ ਦੇ ਜਿਹੜੇ ਮੈਂਬਰ ਹੈ, ਉਹਨਾਂ ਨੇ ਉਹਨਾਂ ਨੂੰ ਜਿਹੜਾ ਹੈ ਅੱਜ ਇੱਥੇ ਸੱਦ ਕੇ ਜੋ ਆਪਣਾ ਡੇਰੇ ਦੇ ਵਿੱਚ ਡਿਵੈਲਪਮੈਂਟ ਚੱਲ ਰਹੀ ਹੈ ਜੀ, ਉਹਦੇ ਬਾਰੇ ਗੱਲਬਾਤ ਕੀਤੀ ਔਰ ਜੋ ਉਹਨਾਂ ਦੀ ਰਿਕੁਆਇਰਮੈਂਟ ਹੈ, ਉਹਦੇ ਵਾਸਤੇ ਵੀ ਉਹਨਾਂ ਨੇ ਜਿਹੜਾ ਆ ਉਹਨਾਂ ਨਾਲ ਬਹਿ ਕੇ ਵਿਚਾਰ ਵਟਾਂਦਰਾ ਕੀਤਾ ਜੀ, ਕਿ ਇੱਥੇ ਅਸੀਂ ਇਹ ਕੰਮ ਕਰਾ ਰਹੇ ਹਾਂ ਜੀ, ਜਾਂ ਅੱਗੇ ਸਾਡਾ ਇਹ ਪਲੈਨਿੰਗ ਹੈਗੀ ਹੈ ਜੀ। ਔਰ ਉਹਦੇ ਲਈ ਜਿਹੜਾ ਹੈ ਮੰਤਰੀ ਸਾਹਿਬ ਨੇ ਪੂਰਾ ਆਸ਼ਵਾਸਨ ਦਿੱਤਾ ਹੈ ਕਿ ਤੁਸੀਂ ਆਪਣਾ ਜਿਹੜਾ ਹੈ ਪ੍ਰੋਗਰਾਮ ਬਣਾ ਕੇ ਲਿਆਓ ਕਿ ਸਾਡੀ ਆਹ ਰਿਕੁਆਇਰਮੈਂਟ ਹੈ ਜੀ, ਜਾਂ ਅਸੀਂ ਇਹ ਡੇਰੇ ਦੇ ਵਿੱਚ ਕੰਮ ਕਰਾਉਣਾ ਚਾਹੁੰਦੇ ਹਾਂ ਜੀ। ਉਹਦੇ ਬਾਰੇ ਅੱਜ ਗੱਲਬਾਤ ਹੋਈ ਔਰ ਉਹਦੇ ਨਾਲ ਜਿਹੜਾ ਹੈ ਅੱਜ ਮਾਸਟਰ ਗੁਰਬੰਤਾ ਸਿੰਘ ਜੀ, ਗਾਖਲਾ ਪੁਲ ਤੋਂ ਲੈ ਕੇ ਔਰ ਜਿਹੜਾ ਹੈ ਬਾਬਾ ਬੁੱਢਾ ਜੀ ਚੌਂਕ ਤੱਕ ਜੀ, ਪੁਲ ਤੱਕ ਜਿਹੜਾ ਹੈ ਸੜਕ ਦਾ ਕੰਮ ਅੱਜ ਜਿਹੜਾ ਮੰਤਰੀ ਸਾਹਿਬ ਸ਼ੁਰੂ ਕਰਾਉਣ ਆਏ ਸੀਗੇ। ਔਰ ਉਹਦੇ ਨਾਲ ਸਾਡੇ ਨਾਲ ਇਸ ਇਲਾਕੇ ਦੇ ਕੌਂਸਲਰ ਸੀ ਡਾਕਟਰ ਮਨੀਸ਼ ਜੀ ਔਰ ਸਾਰੇ ਸਾਡੇ ਸਾਥੀ ਔਰ ਇਸ ਕਮੇਟੀ ਦੇ ਮੈਂਬਰ ਔਰ ਸਾਡੇ ਪ੍ਰਧਾਨ ਜੀ ਜਨਕਰਾਜ ਲੋਚ ਜੀ ਔਰ ਸਾਡੇ ਬਾਊ ਜੀ ਐਮਜੀ ਸਪੋਰਟਸ ਤੋਂ ਚਮਨ ਲਾਲ ਜੀ, ਯਸ਼ਪਾਲ ਜੀ, ਰਮੇਸ਼ ਜੀ ਔਰ ਡਾਲੀਆ ਸਾਹਿਬ ਔਰ ਡਾਕਟਰ ਸਾਹਿਬ ਔਰ ਟੀਟੂ ਭਾਜੀ ਔਰ ਜੀਤ ਲਾਲ ਜੀ ਔਰ ਸਾਡੇ ਬਾਊ ਜੀ ਨਾਲ ਨੇ। ਇਹਨਾਂ ਸਾਰਿਆਂ ਨੇ ਅੱਜ ਜਿਹੜਾ ਹੈ ਮੰਤਰੀ ਸਾਹਿਬ ਨਾਲ ਮੁਲਾਕਾਤ ਕੀਤੀ ਹੈ ਔਰ ਆਪਣੀ ਜਿਹੜੀ ਜੋ ਰਿਕੁਆਇਰਮੈਂਟ ਹੈ ਇਸ ਡੇਰੇ ਦੇ ਬਾਰੇ, ਉਹਦੇ ਬਾਰੇ ਗੱਲਬਾਤ ਹੋਈ ਹੈ। ਔਰ ਸਾਨੂੰ ਪੂਰਾ ਯਕੀਨ ਹੈ ਕਿ MohinderBhagat ਜੀ ਵੱਲੋਂ ਜਿਹੜੀ ਵੀ ਕੋਈ ਖਾਸ ਕਰ ਧਾਰਮਿਕ ਜਗ੍ਹਾ ਦੇ ਲਈ ਜਿਹੜੀ ਗੱਲ ਕੀਤੀ ਜਾਂਦੀ ਹੈ ਜੀ, ਉਹਦੇ ਤੋਂ ਹਮੇਸ਼ਾ ਖਰੇ ਉਤਰਦੇ ਆ। ਔਰ ਸਾਨੂੰ ਪੂਰਾ ਉਮੀਦ ਹੈ ਕਿ ਇਹਦੇ ਲਈ ਵੀ ਜਿਹੜਾ ਆ ਜੋ ਉਹਨਾਂ ਕੋਲ ਵੱਧ ਚੜ੍ਹ ਕੇ ਸੇਵਾ ਹੋਏਗੀ, ਉਹ ਇਸ ਆਸ਼ਰਮ ਲਈ ਕਰਨਗੇ। ਔਰ ਅੱਗੇ ਵੀ ਉਹਨਾਂ ਨੇ ਪਹਿਲਾਂ ਵੀ ਜਿਹੜਾ ਆ ਇਸ ਆਸ਼ਰਮ ਦੇ ਲਈ ਬਹੁਤ ਸੇਵਾ ਕੀਤੀ ਹੈ। ਔਰ ਅਸੀਂ ਜਿਹੜਾ ਪਰਮਾਤਮਾ ਅੱਗੇ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ ਇਸ ਤਰ੍ਹਾਂ ਹੀ ਤਾਕਤ ਬਖਸ਼ੇ ਔਰ ਜਿਹੜਾ ਸਾਡੇ ਸਮਾਜਿਕ ਕੰਮ ਹੈ ਜਿਹੜੇ ਉਹ ਇਸ ਤਰ੍ਹਾਂ ਹੀ ਕਰਦੇ ਰਹਿਣ। ਰਾਧਾ ਸੁਆਮੀ ਜੀ।
ਹਾਂਜੀ ਪ੍ਰਧਾਨ ਜੀ।
ਹਾਂਜੀ, ਸਭ ਤੋਂ ਪਹਿਲਾਂ ਜੀ ਰਾਧਾ ਸੁਆਮੀ ਜੀ, ਸਾਡੀ ਸਾਰੀ ਡੇਰੇ ਦੀ ਬ੍ਰਾਂਚ ਦੀ ਕਮੇਟੀ ਵੱਲੋਂ ਅਤੇ ਸਾਰੀ ਸੰਗਤ ਵੱਲੋਂ ਸਭ ਤੋਂ ਪਹਿਲਾਂ ਸਾਡੇ ਮੰਤਰੀ ਸਾਹਿਬ ਜੀ ਜੋ ਸਾਡੇ ਅੱਜ ਇੱਥੇ ਆਸ਼ਰਮ ਪਹੁੰਚੇ, ਉਹਨਾਂ ਦਾ ਧੰਨਵਾਦ ਕਰਦੇ ਹੋਏ ਅਸੀਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਉਹਨਾਂ ਦੇ ਸਾਡੇ ਐਮਸੀ ਸਾਹਿਬ ਆਪਣੇ ਮਨੀਸ਼ ਗੁਰਲੂਪੀਆ ਜੀ ਆਏ, ਅਸੀਂ ਉਹਨਾਂ ਦਾ ਵੀ ਅਤੇ ਨਾਲ ਸਾਡੇ ਕਮਲ ਲੋਚ ਜੀ, ਸਾਡੇ ਛੋਟੇ ਵੀਰ, ਇਹ ਵੀ ਆਏ ਆ, ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਜਿੱਦਾਂ ਇਹਨਾਂ ਨੇ ਦੱਸਿਆ ਪੂਰਾ ਡਿਟੇਲ ਦੇ ਵਿੱਚ ਵੀ ਜਿਹੜਾ ਡਿਟੇਲ ਤੇ ਸਾਡੀ ਮੰਤਰੀ ਸਾਹਿਬ ਨਾਲ ਡਿਸਕਸ਼ਨ ਹੋਈ ਜੀ, ਤੇ ਜੋ ਡੇਰੇ ਦੀ ਡਿਵੈਲਪਮੈਂਟ ਹੋਈ ਉਹਦੇ ਬਾਰੇ ਵਿਚਾਰ ਵਟਾਂਦਰਾ ਸਾਰੀ ਡਿਟੇਲ ਦੱਸੀ ਗਈ ਅਤੇ ਉਹਨਾਂ ਵੱਲੋਂ ਇਹ ਵੀ ਆਸ਼ਵਾਸਨ ਦਿੱਤਾ ਗਿਆ ਵੀ ਕੋਈ ਕਿਸੇ ਤਰ੍ਹਾਂ ਦੀ ਕੋਈ ਰਿਕੁਆਇਰਮੈਂਟ ਹੈ, ਲੋੜ ਹੈ ਤੇ ਉਹਦਾ ਸਾਨੂੰ ਡਿਟੇਲ ਦੱਸੀ ਜਾਵੇ ਤੇ ਅਸੀਂ ਉਹ ਜਲਦੀ ਮਤਲਬ ਉਹਨਾਂ ਕੋਲ ਦੱਸਾਂਗੇ। ਇਹ ਸਾਰਿਆਂ ਦੇ ਤਹਿਤ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ।
ਹਾਂਜੀ। ਫੁਲਕਾ ਵੀ ਹੋਣਾ।